ਅਗਰ ਕਰਮ ਰਸ ਬਣ ਜਾਏ ਕਰਮ ਸਵਾਦ ਬਣ ਜਾਏ ਤਾਂ ਫਿਰ ਕਰਮ ਹੀ ਸੰਗੀਤ ਬਣ ਜਾਂਦਾ ਹੈ ਕਰਮ ਹੀ ਗੀਤ ਬਣ ਜਾਂਦਾ ਹੈ ਔਰ ਕਰਮ ਹੀ ਇਤਨਾ ਮਹਾਨ ਹੋ ਜਾਂਦਾ ਹੈ ਕਿ ਆਤਮਾ ਬੁੱਧੀ ਜ਼ਬਾਨ ਤੋਂ ਤੇ ਇਹ ਨਿਕਲ ਗਿਆ ਕਰਮ ਹੀ ਭਗਵਾਨ ਹੈ ਭਗਵਾਨ ਹੀ ਭਗਵਾਨ ਐਸਾ ਨਹੀਂ ਕਰਮ ਹੀ ਭਗਵਾਨ ਹੈ ਔਰ ਭਗਤ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦੇ ਦਰਬਾਰ ਵਿੱਚ ਕੀ ਵਿਚਾਰਿਆ ਜਾਏਗਾ ਕਿਸ ਦੀ ਵਿਚਾਰ ਹੋਵੇਗੀ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਜ਼ਾ ਉੱਥੇ ਤੇ ਕੇਵਲ ਕਰਮਾਂ ਦੀ ਵਿਚਾਰ ਦੂਸਰੀ ਕਿਸੇ ਚੀਜ਼ ਦੀ ਨਹੀਂ ਤਾਂ ਖੈਰ ਮੁਖ्तसर ਮੈਂ ਅਰਜ਼ ਕਰਾਂ ਭੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜਾ ਪਹਿਲਾ ਵਾਕ ਨਿਕਲਿਆ ਉਸ ਨੂੰ ਕਹਿੰਦੇ ਨੇ ਮੂਲ ਮੰਤਰ ਮੂਲ ਬੀਜ ਬੁਨਿਆਦ ਬੁਨਿਆਦੀ ਮੰਤਰ ਉਹ ਜਿਹੜਾ ਬੁਨਿਆਦੀ ਮੰਤਰ ਨਿਕਲਿਆ ਹੈ ਉਸਦਾ ਆਖਰੀ ਸ਼ਬਦ ਹੈ ਪ੍ਰਸਾਦ ਉਸਦਾ ਪਹਿਲਾ ਸ਼ਬਦ ਹੈ ਇੱਕ ਇਹ ਗੁਰੂ ਘਰ ਦੇ ਵਿੱਚ ਮੂਲ ਮੰਤਰ ਗੁਰੂ ਅਰਜਨ ਦੇਵ ਜੀ ਇਸ ਦੀ ਇਸ ਤਰ੍ਹਾਂ ਉਪਮਾ ਕਰਦੇ ਨੇ ਔਖਦ ਮੰਤਰ ਮੂਲ ਮਨ ਏਕ ਹੈ ਜੇਕਰ ਦ੍ਰਿੜਚਿਤ ਕੀਜੇ ਰੇ ਜਨਮ ਜਨਮ ਕੇ ਪਾਪ ਕਰਮ ਕਾ ਕਾਟਨ ਹਾਰਾ ਲੀਜੇ ਰੇ ਮੂਲ ਮੰਤਰ ਇੱਕ ਐਸੀ ਔਸ਼ਧੀ ਹੈ ਕਿ ਜਨਮਾਂ ਜਨਮਾਂ ਤਰਾਂ ਦੇ ਜੋ ਪਾਪ ਨੇ ਗੁਨਾਹ ਨੇ ਦੱਬੇ ਨੇ ਦੁੱਖ ਨੇ ਸੰਤਾਪ ਨੇ ਮਿਟ ਜਾਂਦੇ ਨੇ ਇਸ ਮੰਤਰ ਦੇ ਵਿੱਚ ਇਤਨੀ ਸ਼ਕਤੀ ਇਸ ਮੰਤਰ ਦੇ ਵਿੱਚ ਇਤਨਾ ਬਲ ਇਸ ਮੰਤਰ ਦੀ ਇਤਨੀ ਮਹਿਮਾ ਹੈ ਕਹਿੰਦੇ ਨੇ ਮੰਤਰ ਜਪਦਿਆਂ ਜਦ ਰਸ ਆਉਣ ਲੱਗ ਪਏ ਮੰਤਰ ਸਿੱਧ ਹੋ ਗਿਆ ਸੰਕਲਪ ਕੀਤਾ ਹੈ ਔਰ ਆਪਣੀ ਸਾਰੀ ਇਕੱਠੀ ਸ਼ਕਤੀ ਨੂੰ ਉਸ ਸੰਕਲਪ ਦੇ ਰਾਹੀਂ ਬਾਹਰ ਮਨੁੱਖ ਪੂਰਤੀ ਕਰ ਸਕੇ ਉਹਨੂੰ ਕੈਨਨ ਤੰਤਰ ਸਿੱਧੀ ਤੰਤਰ ਸਿੱਧ ਹੋ ਗਏ ਜਿਹੜੇ 84 ਸਿੱਧ ਹੋਏ ਨੇ ਵਾਸਤਵਿਕ ਇਹ ਤਾੰਤ੍ਰਿਕ ਸਨ ਉਸ ਜ਼ਮਾਨੇ ਦੇ ਬੜੀਆਂ ਕਰਾਮਾਤਾਂ ਦਿਖਾਉਂਦੇ ਸਨ ਬੜੀਆਂ ਗੱਲਾਂ ਔਰ ਇਹ ਅੱਜ ਵੀ ਨੇ ਹਿਰਦਾ ਸ਼ੁੱਧ ਹੋਵੇ ਬਾਵੇ ਨਾ ਹੋਵੇ ਅਕਸਰ ਨਹੀਂ ਆਉਂਦਾ ਲੇਕਿਨ ਤਾੰਤ੍ਰਿਕ ਸਿੱਧੀ ਦੀ ਪ੍ਰਾਪਤੀ ਹੋ ਜਾਂਦੀ ਹੈ ਉਸ ਦੇ ਨਾਲ ਹਿਰਦੇ ਦੀ ਸ਼ੁੱద్ధి ਦੀ ਸ਼ਰਤ ਨਹੀਂ ਹੈ ਪਰ ਗੁਰਮੰਤਰ ਤੇ ਉਦੋਂ ਹੀ ਸਿੱਧਾਉਂਦਾ ਹੈ ਜਿਸ ਦਿਨ ਹਿਰਦਾ ਪੂਰਾ پاک ਆਉਂਦਾ ਹੈ ਪਵਿੱਤਰ ਆਉਂਦਾ ਹੈ ਉਸ ਤੋਂ ਪਹਿਲੇ ਨਹੀਂ ਇਸ ਵਾਸਤੇ ਦੇਖਿਆ ਗਿਆ ਹੈ ਕਿ ਤਾੰਤ੍ਰਿਕ ਯੋਗਾ ਤੇ ਬੜੇ ਬੜੇ ਮਲਿਨ ਲੋਕਾਂ ਕੋਲ ਵੀ ਹੈ ਜਿਵੇਂ ਹੁਣੇ ਮੈਂ ਅਰਜ਼ ਕੀਤੀ ਹੈ ਕਿ ਇਸ ਵਕਤ ਭਾਰਤ ਦੇ ਸਭ ਤੋਂ ਵੱਡਾ ਤਾਂਤਰਿਕ ਯੋਗੀ ਜੇਲ੍ਹ ਦੇ ਚ ਹੈ ਨੂਰ ਸ਼ਾ ਆਪਣੀ ਤਾਂਤਰਿਕ ਸਿੱਧੀ ਨੂੰ ਇਸ ਤਰ੍ਹਾਂ ਵਰਤੀ ਹੈ ਮਰਦਾਨੇ ਨੂੰ ਕਾਬੂ ਕਰ ਦਿੰਦੀ ਹੈ ਔਰ ਐਸਾ ਭਾਵ ਬਣਾ ਦਿੱਤਾ ਮਰਦਾਨੇ ਨੇ ਪੇਟ ਸਮਝ ਲਿਆ ਆਪਣੇ ਆਪ ਉਹਨੂੰ ਬੰਨ ਕੇ ਰੱਖ ਦਿੱਤਾ ਹੈ ਇਹ ਤਾਂਤਰਿਕ ਯੋਗੀ ਜਦ ਉਜੈਨ ਦੇ ਚ ਕੱਢੇ ਗਏ ਕੁਝ ਮਾਰੇ ਗਏ ਇਸ ਸਾਰੇ ਬੰਗਾਲ ਦੇ ਚਲੇ ਗਏ ਅੱਜ ਵੀ ਬੰਗਾਲ ਦੇ ਚ ਨੇ ਅਗਰ ਥੋੜੇ ਬਹੁਤ ਨੇ ਅੱਜ ਵੀ ਉਸੇ 파ਸੇ ਨੇ ਕੁਛ ਤਮਲ ਤੇ ਕੇਰਲਾ ਦੇ ਚ ਵੀ ਮੰਦੇ ਨੇ ਥੋੜੇ ਜਿਹਾ ਲੇਕਿਨ ਬਾਕੀ ਭਾਰਤ ਦੇ ਚ ਇਹਨਾਂ ਦੀ ਗੱਲ ਨਹੀਂ ਪਰ ਇਸ ਵਕਤ ਜਿਹੜਾ ਸ਼ਰਮੌਰ ਹੈ ਇਹ ਰਾਜਸਤਾਨੀ ਹੈ ਅਲਵਰ ਦਾ ਇੱਕ ਕਸਬਾ ਹੈ ਬੈਰੋੜ ਚੰਦਰਸwamy ਉਥੋਂ ਦਾ ਹੈ ਔਰ ధਨ ਕਰਕੇ ਅਰਬਾਪਤੀ ਸ਼ਕਤੀ ਕਰਕੇ ਸਾਰੇ ਮਨਿਸਟਰ ਉਸ ਦੀ ਮੁਠੀ 'ਚ ਜੋ ਕਾਮਨਾ ਤੋਂ ਕਰਾਣਾ ਚਾਹੁੰਦਾ ਸੀ ਉਹਨਾਂ ਨੂੰ ਕਰਨਾ ਪੈਂਦਾ ਸੀ। ਔਰ ਆਮ ਲੋਕ ਕੀ ਹੈਰਾਨ ਸਨ ਇਹਨੇ ਸਿਆਣੇ ਬੰਦੇ ਇਸ ਦੀ ਮੁਠੀ 'ਚ ਕਿਸ ਤਰ੍ਹਾਂ ਨੇ ਇਹਦੇ ਕਾਬੂ 'ਚ ਕਿਸ ਤਰ੍ਹਾਂ ਹੈ। ਖੈਰ ਇਹ ਤੇ ਮੈਂ ਥੋੜਾ ਜਿਹਾ ਵੀ ਇਸ ਵਿਦਿਆ ਤੇ ਵਿਸ਼ਵਾਸ ਰੱਖਣ ਵਾਲਾ ਮਨਕ ਕਾਬੂ ਚ ਆ ਜਾਏਗਾ। ਗ੍ਰਿਫਡਿਚ ਆ ਜਾਏਗਾ। ਇਸ ਵਾਸਤੇ ਸਤਿਗੁਰ ਨੇ ਸਾਨੂੰ ਇਸ ਚੱਕਰ 'ਚ ਨਹੀਂ ਪਾਇਆ ਔਰ ਕਹਿ ਦਿੱਤਾ ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ। ਏ ਪਰਿਪੂਰਨ ਪ੍ਰਮਾਤਮਾ ਤੇਰਾ ਨਾਮ ਹੀ ਮੰਤਰਾਂ ਦੇ ਚੋਂ ਸਰਮੌਰ ਮੰਤਰ ਹੈ ਤੇਰਾ ਨਾਮ ਹੀ ਜੰਤਰਾਂ ਦੇ ਚੋਂ ਸਰਮੌਰ ਜੰਤਰ ਹੈ ਤੰਤਰਾਂ ਦੇ ਚੋਂ ਸਰਮੌਰ ਤੰਤਰ ਹੈ ਕਿਸੇ ਹੋਰ ਦੀ ਲੋੜ ਹੀ ਨਹੀਂ ਕਿਸੇ ਹੋਰ ਮੰਤਰ ਜੰਤਰ ਦੀ ਲੋੜ ਹੀ ਨਹੀਂ ਇਹ ਮੰਤਰ ਜੋ ਗੁਰਨਾਨਕ ਦੇ ਕੰਠ ਤੋਂ ਨਿਕਲਿਆ ਸਭ ਤੋਂ ਪ੍ਰਥਮ ਮੈਂ ਕੱਲ ਅਰਜ਼ ਕੀਤੀ ਸੀ ਕਿ ਆਪ ਦੀ ਪਕੜ ਦੇ ਚਾਇਆ ਹੈ ਪ੍ਰਮਾਤਮਾ ਦੇ ਬੋਲ ਬ੍ਰਹਿਮੰਡ ਦੇ ਬੋਲ ਬ੍ਰਹਿਮੰਡ ਦੀ ਧੁਨੀ ਇਹਨੂੰ ਕਹਿੰਦੇ ਨੇ ਬ੍ਰਹਿਮੰਡ ਦੀ ਧੁਨੀ ਜੋ ਹਰ ਵਕਤ ਗੂੰਜ ਰਹੀ ਹੈ ਠਾਕਰ ਹਮਰਾ ਸਦ ਬੋਲੰਤਾ ਪਰਮਾਤਮਾ ਸਦਾ ਬੋਲ ਰਿਹਾ ਸਦਾ ਵੇਖ ਰਿਹਾ ਸਦਾ ਸੁਣ ਰਿਹਾ ਤੋ ਸਦਾ ਬੋਲ ਰਿਹਾ ਤੋ ਕੀ ਬੋਲ ਰਿਹਾ ਇਹ ਬੋਲ ਜਿਨ੍ਹਾਂ ਦੀ ਪਕੜ ਦੇ ਚ ਆ ਜਾਣ ਉਹਨਾਂ ਨੂੰ ਹੀ ਅਸੀਂ ਕਹਿੰਦੇ ਆ ਗੁਰੂ ਪੈਗੰਬਰ ਅਵਤਾਰ ਆ ਗਏ ਪਕੜ ਦੇ ਚ ਉਹਨਾਂ ਦੀ ਔਰ અવਤਾਰ ਪੈਗੰਬਰ ਗੁਰੂ ਦੇ ਬੋਲ ਜਿਸ ਦੀ ਪਕੜ ਦੇ ਚ ਆ ਜਾਣ ਉਸੇ ਨੂੰ ਅਸੀਂ ਕਹਿੰਦੇ ਹਾਂ ਗੁਰਸਿੱਖ ਗੁਰਮੁਖ ਬ੍ਰਹਮਗਿਆਨੀ ਪਗਤ ਸੰਤ ਹਰ ਇੱਕ ਦੀ ਪਕੜ ਦੇ ਚ ਪ੍ਰਮਾਤਮਾ ਦੇ ਸ਼ਬਦ ਨਹੀਂ ਆਉਂਦੇ ਤੋ અવਤਾਰ ਬਹੁਤ ਥੋੜੇ ਨੇ ਹਰ ਇੱਕ ਦੀ ਪਕੜ ਦੇ ਚ ਅਵਤਾਰਾਂ ਦੇ ਬੋਲ ਵੀ ਨਹੀਂ ਆਉਂਦੇ ਤੋ ਭਗਤ ਬਹੁਤ ਥੋੜੇ ਨੇ ਤੋ ਬਹੁਤ ਜ਼ਿਆਦਾ ਨਹੀਂ ਗੁਰਮੁਖ ਬਹੁਤ ਥੋੜੇ ਨੇ ਬ੍ਰਹਮ ਗਿਆਨੀ ਬਹੁਤ ਥੋੜੇ ਨੇ ਬ੍ਰਹਮ ਗਿਆਨੀ ਤੇ ਉਹ ਗੁਰੂ ਦੇ ਬੋਲ ਜਿਸ ਦੇ ਅੰਦਰ ਸਮਾ ਗਏ ਪਕੜ ਦੇ ਚਾਹ ਗਏ ਔਰ ਉਹਨਾਂ ਬੋਲਾਂ ਚ ਉਲੀਨ ਹੋ ਗਏ ਅਵਤਾਰ ਉਹ ਜੋ ਰੱਬੀ ਸੰਦੇਸ਼ਾ ਲੈ ਕੇ ਆਇਆ ਹੈ ਪੈਗਾਮ ਲੈ ਕੇ ਆਇਆ ਹੈ ਪੈਗੰਬਰ ਔਰ ਪੈਗਾਮ ਉਸ ਦੀ ਪਕੜ ਦੇ ਚਾਹ ਹੈ ਈਸ਼ਵਰ ਨੇ ਉਸ ਨੂੰ ਚੁਣ ਲਿਆ ਹੈ ਖੁਦਾ ਨੇ ਉਸ ਨੂੰ ਚੁਣ ਲਿਆ ਹੈ ਲੈ ਪੈਗਾਮ ਪਹੁੰਚਾ ਜਗਤ ਦੇ ਸੁਣਾ ਜਗਤ ਦੇ ਤੋ ਜਿਹੜੇ ਬੋਲ ਇਸ ਬ੍ਰਹਿਮੰਡ ਦੇ ਸਭ ਤੋਂ ਪਹਿਲੇ ਗੁਰਨਾਨਿੰਗ ਦੀ ਪਕੜ ਦੇ ਚਾਏ ਉਹਨਾਂ ਬੋਲਾਂ ਦੇ ਚੋਂ ਪਹਿਲਾ ਬੋਲ ਹੈ ਇੱਕ ਦੇਖਣ ਨੂੰ ਤੇ ਇੱਕ ਗਣਤ ਦਾ ਪਹਿਲਾ ਅੱਖਰ ਹੈ ਔਰ ਆਮ ਮਨੋਕ ਨੂੰ ਸ਼ਾਇਦ ਇਸ ਦੇ ਵਿੱਚ ਕੋਈ ਖਾਸ ਗੱਲ ਵੀ ਨਾ ਦਿਖਾਈ ਦੇ ਮਨ ਵਿਹਾੜ ਹੈ ਤੋ ਮਨ ਬਿਆਕੁਲ ਹੈ ਮਨ ਦੁਫਾੜ ਹੈ ਤੋ ਮਨ ਚਿੰਤਾਤੁਰ ਹੈ ਮਨ ਦੁਫਾੜ ਹੈ ਤੋ ਕਿਸੇ ਕਾਰਜ ਦੇ ਸਿੱਧੀ ਵੀ ਨਹੀਂ ਹੋਣ ਲੱਗੀ ਦੁਫਾੜ ਦਾ ਮਤਲਬ ਦੋ ਪਾਸੇ ਮਨ ਖਿੱਚੇਗਾ ਦੁਬਦਾ ਇਸ ਨੂੰ ਕਹਿੰਦੇ ਨੇ ਤੋ ਮਨ ਇੱਕ ਹੋਏ ਤੋ ਤਾਂ ਹੀ ਹੋ ਸਕਦਾ ਕੋਈ ਇੱਕ ਨਾਲ ਜੁੜੇ ਤੋ ਜਗਤ ਦੇਸ਼ ਨਿਗਾਹ ਮਾਰੀਏ ਤੋ ਕੁਝ ਵੀ ਇੱਕ ਨਹੀਂ ਹੈ ਜੇ ਤੁਸੀਂ ਕਹੋ ਇਹ ਸੁੰਦਰ ਹੈ ਤੋ ਕੋਈ ਰੂਪ ਵੀ ਖੜਾ ਹੈ तुसी कहो ये गुणवान है तो कोई अवगुणहारा भी खड़ा है तुसी कहो ये बहुत वा है तो कोई छोटा भी खड़ा है जगत देखते दो नहीं। है तुसी एक है कहो बहुत स्याण है तो कोई मूड़ भी खड़ा है तुसी कहो बहुत शांतमई है तो कोई क्रोधी भी खड़ा है तुखो बड़ा खराक दिल है तो फिर कोई तंग दिल भी खड़ा है तु बहुत मिठ बोलना है ਕੁੜਤਨ ਬੋਲਣ ਵਾਲਾ ਵੀ ਖੜਾ ਹੈ ਜਗਤ ਤੇ ਦੋ ਤੇ ਖੜਾ ਹੈ ਇੱਕ ਹੈ ਤੁਸੀਂ ਸੰਸਾਰ ਦੇ ਵਿੱਚ ਇੱਕ ਨਹੀਂ ਲੱਭ ਸਕਦੇ ਤੁਸੀਂ ਇਤਨਾ ਕੋਈ ਪੁਰਸ਼ ਹੈ ਤਾਂ ਫਿਰ ਕੋਈ ਇਸਤਰੀ ਵੀ ਖੜੀ ਹੈ ਤੁਸੀਂ ਇਤਨਾ ਕੋਈ ਬੱਚਾ ਹੈ ਤਾਂ ਫਿਰ ਕੋਈ ਜਵਾਨ ਵੀ ਖੜਾ ਹੈ ਇੱਕ ਦੇ ਮੁਕਾਬਲੇ ਤੇ ਦੂਜਾ ਖੜਾ ਹੈ ਜਗਤ ਦੇ ਵਿੱਚ ਇੱਕ ਨਹੀਂ ਹੈ ਕਿਧਰੇ ਵੀ ਇੱਕ ਨਹੀਂ ਹੈ ਤੁਸੀਂ ਕਿਸੇ ਚ ਇੱਕ ਚੀਜ਼ ਦਾ ਨਾਲ ਉਹ ਦੂਜਾ ਖੜਾ ਹੈ ਤੁਸੀਂ ਆ ਕੋਈ ਬਹੁਤ ਮਿੱਠਾ ਹੈ ਤਾਂ ਫਿਰ ਬਹੁਤ ਕੌੜਾ ਵੀ ਹੈ ਕੁਝ ਸਿਰਮ ਕੌੜਾ ਨਹੀਂ ਮਿੱਠਾ ਵੀ ਹੈ ਸਿਰਫ ਮਿੱਠਾ ਨਹੀਂ ਕੌੜਾ ਵੀ ਹੈ ਤੁਸੀਂ ਆ ਕੋ ਬੜਾ ਸੁਖ ਹੈ ਬੜਾ ਸੁਖ ਹੈ ਔਰ ਬੜੇ ਰਸ ਦੇ ਚ ਹੈ ਤੂੰ ਕਿਧਰੇ ਬੇ ਰਸੀ ਦੀ ਹੈ ਕਿਧਰੇ ਦੁੱਖ ਵੀ ਹੈ ਇਹ ਹੱਸ ਰਿਹਾ ਹੈ ਬਹੁਤ ਹੱਸ ਰਿਹਾ ਹੈ ਤੋ ਯਕੀਨ ਜਾਨੋ ਫਿਰ ਕੋਈ ਰੋ ਵੀ ਰਿਹਾ ਕਿਧਰੇ ਕਿਧਰੇ ਹੰਝੂ ਵੀ ਟਪਕ ਰਹੇ ਨੇ ਸੰਸਾਰ ਇੱਕ ਰੰਗੀ ਨਹੀਂ ਹੈ ਔਰ ਕੋਈ ਸੰਸਾਰ ਦੇ ਚ ਇੱਕ ਰੰਗ ਲੱਭਣ ਦੀ ਕੋਸ਼ਿਸ਼ ਕਰੇ ਉਸੇ ਨੂੰ ਕਹਿੰਦੇ ਨੇ ਬੰਦਾ ਸੰਸਾਰੀ ਏ ਔਰ ਮੂੜ ਏ ਨਾਦਾਨ ਏ ਇਹਨੂੰ ਸਮਝ ਨਹੀਂ ਸੰਸਾਰ ਦੇ ਵਿੱਚ ਇੱਕ ਰੰਗ ਲੱਭਣ ਦੀ ਕੋਸ਼ਿਸ਼ ਕਰੇ ਸਿਰਫ ਆ ਕੇ ਹਾਸਾ ਚਾਹੀਦਾ ਏ ਰੋਣਾ ਨਹੀਂ ਐਸਾ ਹੈ ਹੀ ਨਹੀਂ ਤੁਸੀਂ ਆਖੋ ਜਨਮ ਹੋਇਆ ਕਿਸੇ ਦਾ ਤੂੰ ਯਕੀਨ ਜਾਨਾ ਉਸੇ ਦਿਨ ਕਿਦਰੇ ਮਰਨ ਵੀ ਹੋਇਆ ਉਸੇ ਦਿਨ ਹੋਇਆ ਕਿਸੇ ਦੀ ਅਰਥੀ ਵੀ ਨਿਕਲੀ ਔਰ ਕਬੀਰ ਤੇ ਇੰਜ ਕਹਿੰਦੇ ਨੇ ਜੀਵਨ ਤੇ ਮਰਨ ਦੋਵੇਂ ਇਕੱਠੇ ਚੱਲਦੇ ਨੇ ਨਾਲ-ਨਾਲ ਚੱਲਦੇ ਨੇ ਜਿਵੇਂ ਇੱਕ ਦੂਜੇ ਦੇ ਬਾਹ ਪਕੜ ਕੇ ਕੋਈ ਚਲੇ ਕਿ ਜੀਵਨ ਤੇ ਮਰਨ ਇੱਕ ਦੂਜੇ ਦਾ ਹੱਥ ਪਕੜ ਕੇ ਚੱਲਦੇ ਨੇ ਉਹ ਕਿਸ ਤਰ੍ਹਾਂ ਕਬੀਰ ਇਸ ਨੂੰ ਇਸ ਪੰਕਤੀ ਸਪਸ਼ਟ ਕਰਦੇ ਨੇ ਜਨਨੇ ਜਾਣਤ ਹੈ ਸੁਤ ਬੜਾ ਹੋਤ ਹੈ ਇਤਨਕ ਨ ਜਾਣੇ ਜੇ ਦਿਨ ਦਿਨ ਆਉਦ ਘਟਤ ਹੈ ਵੱਡਾ ਹੋਣਾ ਛੋਟਾ ਹੋਣਾ ਕਬੀਰ ਕਰਨ ਇਕੱਠੇ ਚੱਲ ਰਹੇ ਨੇ ਇੱਕ ਮਨੁੱਖ ਜਮਿਆ ਤੇ ਚਲੋ 70 ਜਾਂ 80 ਸਾਲ ਦੀ ਉਸ ਉਮਰ ਲੈ ਕੇ ਆਇਆ ਹੋਵੇ ਤੇ ਅੱਜ ਦਾ ਇੱਕ ਦਿਨ ਲੰਘਿਆ ਤੇ ਅਸੀਂ ਕਹਿੰਦੇ ਇੱਕ ਦਿਨ ਇਹ ਵੱਡਾ ਹੋ ਗਿਆ ਪਰ ਕਬੀਰ ਕਹਿੰਦੇ 80 ਸਾਲਾਂ ਦੇ ਵਿੱਚ ਇੱਕ ਦਿਨ ਛੋਟਾ ਵੀ ਹੋ ਗਿਆ ਘਟ ਵੀ ਗਿਆ ਇੱਕ ਦਿਨ ਤੇ ਘਟ ਗਿਆ ਠੀਕ ਹੈ ਵੱਡਾ ਹੋਇਆ ਛੋਟਾ ਵੀ ਹੋਇਆ ਤੇ ਵੱਡਾ ਹੋਣਾ ਛੋਟਾ ਹੋਣਾ ਇਕੱਠੇ ਹੀ ਚੱਲਦਾ ਹੈ ਇਹ ਜੀਵਨ ਤੇ ਮਰਨ ਇਕੱਠੇ ਹੀ ਚੱਲਦਾ ਹੈ ਹਰ ਵਕਤ ਅਸੀਂ ਜੀ ਰਹਿਆਂ ਗੁਸਤਾਖੀ ਮਾਫ ਹਰ ਵਕਤ ਅਸੀਂ ਮਰ ਰਹਿਆਂ ਅਸੀਂ ਸਵੇਰੇ ਜੋ ਕੁਝ ਸੀ ਹੁਣ ਉਹ ਨਹੀਂ ਆ ਬਹੁਤ ਕੁਝ ਸਰੀਰ ਦੇ ਚ ਮਰ ਗਿਆ ਬਹੁਤ ਕੁਝ ਸਰੀਰ ਦੇ ਚ ਨਵਾਂ ਪੈਦਾ ਹੋਇਆ ਇਹ ਇਕੱਠਾ ਚੱਲਦਾ ਹੈ ਔਰ ਜੋ ਕੁਝ ਅਸੀਂ ਅੱਜ ਹਾਂ ਕੱਲ ਨਹੀਂ ਹਾਂ ਕੋਈ ਬੱਚਾ ਇੱਕ ਦਿਨ ਦੇ ਚ ਜਵਾਨ ਨਹੀਂ ਆਉਂਦਾ ਰੋਜ਼ ਹੋ ਰਹੇ ਕੋਈ ਜਵਾਨ ਇੱਕ ਦਿਨ ਦੇ ਚ ਬੁੱਢਾ ਨਹੀਂ ਆਉਂਦਾ ਰੋਜ਼ ਬੁੱਢਾ ਹੋ ਰਿਹਾ ਹੈ ਤੇ ਇੰਜ ਕਹਿ ਲਈ ਜਵਾਨੀ ਬੁੱਢੇ ਪਾ ਦੋਵੇਂ ਇਕੱਠੇ ਚੱਲਦੇ ਹਨ ਔਰ ਕੀ ਇੰਜ ਕਹਿ ਲਈ ਤੇ ਇਝ ਕਹਿ ਲਈ ਕੋਈ ਮਨੁੱਖ ਮੌਤ ਦੀ ਯਾਤਰਾ ਇੱਕ ਦਿਨ ਦੇ ਚ ਨਹੀਂ ਪੂਰੀ ਕਰਦਾ ਰੋਜ਼ ਮਰ ਰਿਹਾ ਹੈ ਔਰ ਇੱਕ ਦਿਨ ਸੰਪੂਰਨ ਤੌਰ ਤੇ ਮਰ ਜਾਂਦਾ ਹੈ ਤੇ ਜੀਵਣਾ ਇਹ ਮਰਨਾ ਇਹ ਜਵਾਨੀ ਇਹ ਬੁੱਢੇਪਾ ਇਹ ਬਚਪਨ ਜਵਾਨੀ ਇਕੱਠੇ ਚੱਲਦੇ ਹਨ ਖੁਸ਼ੀ ਤੇ ਗਮ ਇਕੱਠੇ ਚੱਲਦੇ ਹਾਸੇ ਤੇ ਰੋਣੇ ਇਕੱਠੇ ਚੱਲਦੇ ਨੇ ਮੇਰੇ ਇੱਕ ਮਿੱਤਰ ਸਨ ਇਥੇ ਗगन ਪਾਕਿਸਤਾਨੀ ਕਰਕੇ ਉਹਨਾਂ ਨੂੰ ਕਹਿੰਦੇ ਨੇ ਹੈਗੇ ਤੇ ਸਿੰਘ ਪਰ ਉਹਨਾਂ ਨੇ ਲੈਂਦੀ ਪੰਜਾਬੀ ਲੈਂਦੀ ਭਾਸ਼ਾ ਦੇ ਵਿੱਚ ਬੜਾ ਸਾਹਿਤ ਲਿਖਿਆ ਹੈ ਔਰ ਸਾਹਿਤ ਰਤਨ ਦਾ 어ਵਾਰਡ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਨੇ ਦਿੱਤਾ ਹੈ ਪੰਜਾਬ ਗਵਰਨਮੈਂਟ ਨੇ ਵੀ ਦਿੱਤਾ ਹੈ ਦੋਵੇਂ ਕਿਡਨੀ ਆ ਵਿਚਾਰੇ ਦੀ ਫੇਲ ਹੋ ਗਈਆਂ ਨੇ ਤੇ ਮੈਂ ਇੱਕ ਦਰਦ ਭਰੀ ਚਿੱਠੀ ਉਹਨਾਂ ਨੇ ਅਲਵਰ ਦੇ ਵਿੱਚ ਲਿਖੀ ਤੇ ਮੈਂ ਉਸ ਤੋਂ ਬਾਅਦ 10 ਦਿਨ ਲਈ ਮਨੀਲਾ ਗਿਆ ਫਿਲੀਪਿਨ ਉੱਥੋਂ ਉਹਨਾਂ ਨੂੰ ਇੱਕ ਚਿੱਠੀ ਲਿਖੀ ਤੇ ਜਿਸ ਦਿਨ ਮੈਂ ਪਹਿਲੇ ਉਤਰਿਆ ਅਮਰੀਕਾ ਦੇ ਸਨ ਫਰਾਂਸਿਸਕੋ 에어ਪੋਰਟ ਤੇ ਗੁਰਦੁਆਰੇ ਪਹੁੰਚਿਆ ਸਨੋਸੇ ਤੋਂ ਸਭ ਤੋਂ ਪਹਿਲੇ ਉਹਨਾਂ ਦੀ ਫੋਨ ਆਈ ਆਵਾਜ਼ ਮੈਂ ਪਹਿਚਾਣ ਲਈ ਬਸ ਮੇਰੀ ਆਵਾਜ਼ ਉਹਨਾਂ ਦੇ ਕੰਨ 'ਚ ਗਈ ਰੋਣਾ ਮੇਰੇ ਕੰਨ 'ਚ ਪਿਆ ਤੇ ਮੈਂ ਕਿ ਕੁਝ ਕਹੋਗੇ ਨਹੀਂ ਕਹਿਣ ਲੱਗੇ ਤੁਸੀਂ ਚਿੱਠੀ ਇਸ ਤਰ੍ਹਾਂ ਦੀ ਲਿਖੀ ਹੈ ਭਾਵੇਂ ਉਹ ਚਿੱਠੀ ਮੈਨੂੰ ਮਿਲੇ ਅੱਜ 20 ਦਿਨ ਹੋ ਗਏ ਪਰ ਮੈਂ ਤੇ 20 ਦਿਨਾਂ ਤੋਂ ਰੋ ਰਿਹਾ ਸ਼ਾਇਦ ਇਹ ਰੋਣਾ ਮੇਰਾ ਥਮੇ ਤੁਸੀਂ ਮੈਨੂੰ ਆ ਕੇ ਮਿਲੋ ਔਰ ਇਹ ਜਿਹੜੀ ਚਿੱਠੀ ਹੈ ਜਿਸ ਵਿੱਚ ਤੁਸੀਂ ਲਿਖਿਆ ਹੈ ਤੇ ਮੈਨੂੰ ਤੁਸੀਂ ਸੁਣਾਓ ਮੈਂ ਖੁਦ ਪਹੁੰਚਿਆ ਗਿਆ ਨਹੀਂ ਬਲਵਿੰਦਰ ਸਿੰਘ ਵੀ ਨਾਲ ਅਸੀਂ ਇਕੱਠੇ ਗਏ ਮੈਂ ਕਿਹਾ ਮਿੱਤਰ ਦੀਆਂ ਦੋਵੇਂ ਕਿਡਨੀਆਂ ਫੇਲ ਚੱਲਣ ਤੋਂ ਅਸਮਰਥ ਅਰਦਲਬਨ ਜੋ ਘਟ ਤੋਂ ਘਟ 50 ਕਿਤਾਬਾਂ ਦਾ ਲਿਖਾਰੀ ਹੈ ਬੜਾ ਜ਼ਰਖੈਜ਼ ਦਿਮਾਗ ਔਰ ਇਸ ਹਾਲਤ ਵਿੱਚ ਵੀ ਲਿਖੀ ਜਾ ਰਿਹਾ ਹੈ। ਔਰ ਜਿਉ ਉਸ ਦੇ ਘਰ ਪਹੁੰਚਿਆ ਪਹਿਲੇ ਕਿਤਾਬਾਂ ਦੇ ਭੁਲੰਦੇ ਮੇਰੇ ਅੱਗੋਂ ਰਖੇ ਬਈ ਜਿਹੜੇ ਛਪੇ ਨਹੀਂ ਅਜੇ। ਔਰ ਘਰ ਦਾ ਮਾਹੌਲ ਐਸਾ ਕਿ ਕੋਈ ਇਸ ਦੀ ਲੇਖਣੀ ਨੂੰ ਨਹੀਂ ਸਮਝਦਾ ਕੋਈ ਇਸ ਦੀ ਸੋਚਣੀ ਨੂੰ ਨਹੀਂ ਸਮਝਦਾ। ਕੋਈ ਸਰੋਤਾ ਵੀ ਨਹੀਂ ਕੋਈ ਸੁਣੇ। ਬੜੀ ਉਮੰਗਾ ਤਿਤਰੰਗਾ। ਮੈਂ ਉਸ ਨੂੰਏ ਨਜ਼ਮ ਸੁਣਾਈ ਤਾਂ ਇਹ ਸੁਣੀ ਤੇ ਉਸ ਨੇ ਸੱਜਣੇ ਤਰ੍ਹਾਂ ਨਾਲ ਲੇਕਿਨ ਕਹਿ ਲਗਾ ਮੈਂ ਹੁਣ ਸੁਨੋਜ਼ੇ ਤੱਕ ਤੁਹਾਨੂੰ ਛੱਡਣ ਜਾਣਾ ਹੈ ਮੈਂ ਕਹਿੰਦੇ ਤੁਹਾਡੀ ਤਬੀਅਤ ਠੀਕ ਨਹੀਂ ਇਸ ਹਾਲਤ ਦੇ ਚ ਨਹੀਂ ਕਹਿੰਦਾ ਨਹੀਂ ਕਾਰ ਦੇ ਚ ਬੈਠ ਨਹੀਂ ਸਕਦੇ ਚੜਾਇਆ ਦੋ ਆਦਮੀਆਂ ਨੇ ਨਾਲ ਜਾਣਾ ਹੈ ਸੁਭਾਅ ਕਿਤਨੀ ਗੱਲ ਹੈ ਤੇ ਮੈਂ ਤੁਹਾਨੂੰ ਲੇਖਣੀ ਵੀ ਸੁਣਾ ਦੇਂ ਜਨਨਲ ਸਰਵਨ ਕਰਨਾ ਮੈਂ ਬਚਪਨ ਤੋਂ ਉਰਦੂ ਦਾ ਸ਼ਾਇਰ ਰਹਾ ਫਿਰ ਸੰ 47 ਦੇ ਗੁਰਨਾਣਿਕ ਨੇ ਮੈਨੂੰ ਆਪਣੀ ਬਾਣੀ ਦਾ ਪ੍ਰਚਾਰਕ ਬਣਾ ਦਿੱਤਾ ਬਚਪਨ ਤੋਂ ਹੀ ਸ਼ਾਇਰੀ ਅੰਦਰੋਂ ਉੱਠਦੀ ਸੀ ਲਿਖੀ ਮੈਂ ਬਹੁਤ ਸਾਰੀ ਹੈ ਇਸ ਗੀਤ ਨੇ ਮੇਰੀ ਇਸ ਨਜ਼ਮ ਨੇ ਇੱਕ ਚੋਟੀ ਦੇ ਸ਼ਾਇਰ ਨੂੰ ਇਕ ਚੋਟੀ ਦੇ ਸਾਹਿਤਕਾਰ ਨੂੰ ਇਤਿਹਾਸਕਾਰ ਨੂੰ ਜਦ ਇਤਨਾ ਮੁਤਾਸਰ ਕੀਤਾ ਤੇ ਇਹ ਨਜ਼ਮ ਮੈਨੂੰ ਵੀ ਕੰਠ ਹੋ ਗਈ ਵਰਨਾ ਮੈਨੂੰ ਆਪਣੀਆਂ ਸਾਰੀਆਂ ਰਚਨਾਵਾਂ ਯਾਦ ਕੋਈ ਨਹੀਂ ਮੈਨੂੰ ਵੀ ਆਪਣੀ ਲੇਖਣੀ ਸਾਹਮਣੇ ਕਰਨੀ ਪੈਂਦੀ ਹੈ ਇਹ ਮੈਨੂੰ ਕੰਠ ਹੋ ਗਈ ਤੁਹਾਨੂੰ ਸਰਵਨ ਕਰਾਵ ਹਰ ਇੱਕ ਰੰਜ ਮੇ ਰਾਹਤ ਹੈ ਆਦਮੀ ਕੇ ਲਈਏ हर एक रंज में राहत है आदमी के लिए प्याम में मौत भी मौजा है जिंदगी के लिए जरूर पुराने बुजुर्ग से उर्दू समझते हो गए नवे आदित्य में हूं मजबूरी में मौत भी मौजा है जिंदगी के लिए चमन के फूल तो हर एक को नहीं मिलते चमन के फूल तो हर एक को नहीं मिलते हैं बाहर आती है लेकिन किसी किसी के लिए उन्हीं का शीशा है दिल चूर चूर हो के रहा तरस रहे थे जो दुनिया में दोस्ती के लिए ऐसी दोस्ती किसनों मिली है जिस दिन अल दुश्मनी ना हो इकट्ठी चल दी कला दोस्त नहीं हो सकता ਇਹ ਵੀ ਮੈਂ ਅਰਜ਼ ਕਰਦਾ ਔਰ ਸਭ ਤੋਂ ਵੱਡੇ ਦੁਸ਼ਮਣ ਕੌਣ ਬਣਦੇ ਨੇ ਜੋ ਸਭ ਤੋਂ ਵੱਡੇ ਦੋਸਤ ਹੁੰਦੇ ਨੇ ਕਦੀ ਬਗੌਰ ਮਤਾਲਾ ਕਰਕੇ ਦੇਖਣਾ ਐਸਾ ਅਨੁਭਵ ਹੋਇਆ ਹੋਵੇ ਉਹ ਗੱਲ ਵਕਰੀ ਨਹੀਂ ਹੋਇਆ ਹੋਵੇ ਤੇ ਹੋ ਜਾਏਗਾ ਐਸਾ ਕਿਹੜਾ ਮਨੁੱਖ ਹੈ ਜੋ ਜ਼ਿੰਦਗੀ ਦੇ ਨਾ ਰਸਤਾ ਚੋਂ ਨਾ ਲੰਗੇ ਉਹਨੇ ਕਾ ਸ਼ੀਸ਼ਾ ਹੈ ਦਿਲ ਚੂਰ ਚੂਰ ਹੋ ਕੇ ਰਹਾ ਤਰਸ ਰਹੇ ਥੇ ਜੋ ਦੁਨੀਆ ਮੇ ਦੋਸਤੀ ਕੇ ਲਈ ਹਮਾਰੇ ਬਾਦ اندھیرا رہے گا محفل میں بہت چراغ جلاو گے روشنی کے لیے یہ پرچہ میرا لکھے آیا منو کہن لگا میں کئی دن سینے نال لائی رکھے ہا ہنگا سائدکار ہے اور کہندا جنہاں نو میں بہت اپنا سمجھے اسی بہت اپنا سمجھے اسی بہت پرائے نکلے بہت پرائے نکلے ਬਹੁਤ ਪ੍ਰਾਏ ਨਿਕਲੇ ਨਾ ਕਿ ਆਪਣੇ ਤੇ ਪ੍ਰਾਏ ਇਹ ਦੋਵੇਂ ਇਕੱਠੇ ਹੀ ਨਾਲ ਚੱਲਦੇ ਰਹਿ ਪਰ ਅਸੀਂ ਇਹ ਸਮਝਦੇ ਰਹੇ ਆਪਣੇ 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 ਕਾਸ਼ ਸੁਰੂਤ ਹੋ ਇਸ ਤਰ੍ਹਾਂ ਚੱਲਦੇ ਇਹ ਆਪਣੇ ਪ੍ਰਾਏ ਵੀ ਨੇ ਇਹ ਪ੍ਰਾਏ ਆਪਣੇ ਵੀ ਨੇ ਇਸ ਤਰ੍ਹਾਂ ਚੱਲਦੇ ਹੁਣ ਪਤਾ ਨਹੀਂ ਮੈਂ ਜੋ ਇਹ ਅਰਜ਼ ਕਰ ਰਹੇ ਹਾਂ ਸ਼ਾਇਦ ਮੈਨੂੰ ਕਹਿਣ ਦਾ ਢੰਗ ਆ ਰਿਹਾ ਕਿ ਨਹੀਂ संसार दो रंगी है सिर्फ अपने नहीं पराए भी नहीं दठे चलते और जो अपना है वो ही पराया है और जो पराया है उ अपना है यह भी मैं अर्ज कर दिया इसन इस तरीके जवानी कि प्रगट होएगी इसे बचपने चो बुढ़ेपा कि प्रगट होएगा इसे ही जवानी तो मौत कितों प्रगट होएगी इसे बुढ़ेपे चो और कितों होएगी ਇਹ ਦਸ਼ਮਣੀ ਕਿੱਥੋਂ ਪ੍ਰਗਟ ਹੋਏਗੀ ਇਸੇ ਹੀ ਅਪਨੰਤ ਤੋਂ ਇਸੇ ਹੀ ਮਿੱਤਰਤਾ ਤੋਂ ਇਸੇ ਹੀ ਦੋਸਤੀ ਤੋਂ ਤੇ ਸੰਸਾਰ ਦੋ ਰੰਗੀ ਹੈ ਤੇ ਸੰਸਾਰ ਦੇ ਚ ਅਗਰ ਕੋਈ ਆਪਣਾ ਮਨ ਇੱਕ ਕਰਨਾ ਚਾਹੇ ਤੇ ਜਿਸ ਦਿਨ ਮਨ ਇੱਕ ਆਉਂਦਾ ਹੈ ਕਹਿੰਦੇ ਨੇ ਮੰਤਰ ਦੀ ਸਿੱਧੀ ਉਸੇ ਦਿਨ ਆਉਂਦੀ ਹੈ ਪਰਮ ਆਨੰਦ ਘਟਿਤ ਉਸੇ ਦਿਨ ਆਉਂਦਾ ਹੈ ਔਰ ਉਸ ਦਿਨ ਦੋ ਨਹੀਂ ਦਿਖਾਈ ਦਿੰਦੇ ਸਭ ਇੱਕ ਦਿਖਾਈ ਦਿੰਦਾ ਹੈ ਇੱਕ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜਾ ਪਹਿਲਾ ਬ੍ਰਹਮਵਾਕ ਨਿਕਲਿਆ ਹੈ ਇੱਕ ਔਰ ਮੈਂ ਸਮਝਦਾ ਕਿ ਉੱਥੋਂ ਹੀ ਨਿਕਲ ਸਕਦਾ ਹੈ ਜੋ ਇੱਕ ਦਾ ਰੂਪ ਹੋ ਗਿਆ ਹੈ ਇੱਕ ਦੀ ਤਸਵੀਰ ਹੋ ਗਿਆ ਹੈ ਜਿਸ ਦੇ ਕੋਲ ਇੱਕ ਦੀ ਸੋਚਣੀ ਹੈ ਇੱਕ ਦਾ ਹੀ ਗਿਆਨ ਹੈ ਇੱਕ ਦੀ ਹੀ ਗੱਲ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਦੁਬਦਾ ਨਾ ਪੜੋ ਹਰ ਬਿਨ ਅਵਰ ਨ ਪੋਜੋ ਮੜੀ ਮਸਾਨ ਨਾ ਜਾਏ ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾ ਤ੍ਰਿਸ਼ਨਾ ਨਾਮ 부ਝਾਈ ਦੁਬਦਾ ਮੈਂ ਪੜਦਾ ਹੀ ਨਹੀਂ ਮਨ ਦੁਫਾੜ ਹੋਵੇ ਮੈਂ ਸਭ ਕੁਝ ਪੜਨਾ ਹੀ ਨਹੀਂ ਚਾਹਦਾ ਗੁਰਨਾਮਕ ਮੈਂ ਸਭ ਕੁਝ ਸੁਣਨਾ ਹੀ ਨਹੀਂ ਚਾਹਦਾ ਮੈਂ ਸਭ ਕੁਝ ਦੇਖਣਾ ਵੀ ਨਹੀਂ ਚਾਹਦਾ ਦੋ ਦਿਖਾਈ ਦੇ ਦੋ ਸੁਣਾਈ ਦੇ ਮੈਂ ਦੁਬਦਾ ਨਹੀਂ ਪੜਨੀ ਦੁਬਦਾ ਨਾ ਪੜਾਂ ਐਲਾਨੀਆਂ ਕਰ ਰਹੇ ਨਹੀਂ ਪੜਨ ਗੁਰਮੁਖ ਦੇ ਕੰਠ ਤੋਂ ਜਿਹੜਾ ਪਹਿਲਾ ਬ੍ਰਹਮਵਾਕ ਨਿਕਲਿਆ ਇੱਕ ਹੁਣ ਉਹ ਇੱਕ ਕੀ ਹੈ ਉਹ ਇੱਕ ਕੌਣ ਹੈ ਉਹਦਾ ਸਰੂਪ ਕੀ ਹੈ ਉਸਦਾ ਸੁਭਾਅ ਕੀ ਹੈ ਉਹਦਾ ਕਰਮ ਕੀ ਹੈ ਉਸਦਾ ਧਰਮ ਕੀ ਹੈ ਇਹ ਸਾਰੀ ਵਿਆਖਿਆ ਜਿੰਨਾ ਬੋਲਾਂ ਚ ਕਰਦੇ ਨੇ ਉਹਨੂੰ ਗੁਰਮਤ ਦੇ ਚ ਕਹਿੰਦੇ ਨੇ ਮੂਲ ਮੰਤਰ ਉਸ ਇੱਕ ਦਾ ਵਾਸਤਵ ਕਰਮ ਕੀ ਹੈ ਸੁਭਾਅ ਕੀ ਹੈ ਰੂਪ ਕੀ ਹੈ ਰੰਗ ਕੀ ਹੈ ਸਾਰੇ ਵਿਆਖਿਆ ਕਰਦੇ ਨੇ ਜਗਤ ਸਾਰਾ ਕਰਮ ਦੇ ਬੰਧਨ ਦੇ ਚ ਉਹ ਨਹੀਂ ਹੈ ਜਗਤ ਸਾਰਾ ਧਰਮ ਦੇ ਬੰਧਨ ਦੇ ਚ ਉਹ ਨਹੀਂ ਧਰਮ ਤੋਂ ਮੁਰਾਦ ਮਰਿਆ ਦਾ ਕਲਗੀਧਰ ਪਿਤਾ ਕਹਿੰਦੇ ਨੇ ਅਕਰਮ ਹੈ ਆ ਧਰਮ ਹੈ ਜਦ ਸਭ ਪੜਦੇ ਹੋ ਇਹ ਪ੍ਰਭੂ ਤੇਰੇ ਵਿੱਚ ਕੋਈ ਕਰਮ ਨਹੀਂ ਤੂੰ ਕਿਸੇ ਵੀ ਕਰਮ ਦੀ ਲਪੇਟ ਦੇ ਚ ਨਹੀਂ ਔਰ ਤੂੰ ਕਿਸੇ ਵੀ ਮਰਿਆਦਾ ਦੇ ਵਿੱਚ ਬਜਿਆ ਹੋਇਆ ਨਹੀਂ। ਅਗਰ ਤੂੰ ਮਰਿਆਦਾ ਦੇ ਵਿੱਚ ਬਜਿਆ ਹੋਵੇਂ ਤਾਂ ਇਹ ਨਹੀਂ ਹੋ ਸਕਦਾ ਕਿ ਇੱਕ ਜਾਗੰਦੇ ਨਾਲ ਲਹਿਣ ਇੱਕ ਨਾ ਸੁਤਿਆਂ ਦੇ ਉਠਾ। ਮਰਿਆਦਾ ਤੇ ਇਹ ਹੀ ਹੈ ਜੋ ਅੰਮ੍ਰਿਤ ਵੇਲੇ ਉੱਠੇਗਾ। ਉਹਦੀ ਝੋਲੀ 'ਚ ਪੈਗੀ ਇਹ ਦਾਤ। ਪਹਿਲੀ ਰਾਤੀ ਫੁੱਲੜਾ ਫਲ ਵੀ ਬੱਚਾਂ ਰਾਤ। ਜੋ ਜਾਗਨ ਸੇ ਲੈਣ ਗਏ ਸਾਈ ਕੰਨੋ ਦਾਤ ਤੋ ਸਾਈ ਦੀ ਮਰਿਆਦਾ ਪ੍ਰਭੂ ਦੀ ਮਰਿਆਦਾ ਫਰੀਦ ਅੱਗੇ ਕਰ ਰਹੇ ਸੁਣਾ ਰਹੇ ਨੇ ਸਾਨੂੰ ਅਗਲਾ ਸ਼ਲੋਕ ਗੁਰਨਾਣਕ ਦਾ ਹੈ ਇਸ ਸ਼ਲੋਕ ਦੇ ਨਾਲੇ ਦੂਜਾ ਸ਼ਲੋਕ ਮੱਲਾ ਪਹਿਲਾ ਦਾਤੀ ਸਾਹਿਬ ਸੰਧੀਆਂ ਕਿਆ ਚੱਲੇ ਤਿਸ ਨਾਲ ਇੱਕ ਜਾਗੰਦੇ ਨਾਲ ਹਨ ਇੱਕ ਨਾਲ ਸੁਤਿਆਂ ਦੇ ਉਠਾਲ ਉਹ ਬੇਪਰਵਾਹ ਵੀ ਬੜਾ ਹੈ ਨਿਯਮ ਤੇ ਜ਼ਰੂਰ ਹੈ ਮਰਿਆਦਾ ਤੇ ਜ਼ਰੂਰ ਹੈ ਜੋ ਸਮੇਂ ਉੱਠਦੇ ਨੇ ਬਖਸ਼ਿਸ਼ਾਂ ਦੇ ਪਾਤਰ ਬਣ ਜਾਂਦੇ ਨੇ ਪਰ ਜਿਸ ਤੇ ਉਹ ਗੈਬੀ ਮਿਹਰ ਕਰ ਦਿੰਦਾ ਹੈ ਸੁੱਤੇ ਨੂੰ ਵੀ ਆਪ ਉਠਾਲ ਦਿੰਦਾ ਹੈ ਕਿਸੇ ਮਰਿਆਦਾ ਦੇ ਚੋ ਬਜਿਆ ਹੋਇਆ ਨਹੀਂ ਆ ਕਰਮ ਹੈ ਆ ਧਰਮ ਹੈ ਉਹ بے ਪ੍ਰਵਾਹੀ ਹੈ ਅਦਾਲਤ ਦੇ ਚ ਇੱਕ ਕਾਨੂੰਨ ਹੈ ਔਰ ਉਸ ਕਾਨੂੰਨ ਦੇ ਮੁਤਾਬਕ ਫੈਸਲਾ ਹੋਵੇਗਾ ਈਸ਼ਵਰ ਅਦਲ ਕਰਦਾ ਹੈ ਜਾਂ ਈਸ਼ਵਰੀ ਦੁਨੀਆ ਇੱਕ ਅਦਾਲਤ ਹੈ ਲੇਕਿਨ ਉੱਥੇ ਬੇਪਰਵਾਹੀ ਵੀ ਹੈ ਬਖਸ਼ਿਸ਼ ਵੀ ਹੈ ਬਖਸ਼ਿਸ਼ ਲਈ ਕੋਈ ਜਗ੍ਹਾ ਨਹੀਂ ਹੈ ਅਦਾਲਤ ਦੇ ਵਿੱਚ ਕਾਨੂੰਨ ਕਾਨੂੰਨ ਹੈ ਸਭ ਲਈ ਇੱਕ ਹੈ ਪਰ ਉੱਥੇ ਬੇਪਰਵਾਹ ਵੀ ਹੈ ਉਹਦੀ ਬੇਪਰਵਾਹੀ ਐਸੀ ਵੀ ਹੈ ਹੋ ਸਕਦਾ ਹੈ ਗਨ ਕਾ ਇੱਕ ਵੇਸਵਾ ਹੈ ਪਰ ਉਹ ਦੇਵੀਆਂ ਤੋਂ ਉੱਚੀ ਹੋ ਗਈ ਭਗਤਣੀ ਹੋ ਗਈ ਅਜਾਮਲ ਇੱਕ ਵਕਤ ਦਾ ਦੁਰਾਚਾਰੀ ਮਨੁੱਖ ਹੈ ਪਗਤ ਹੋ ਗਿਆ ਹੈ। ਬਾਲਮੇਕ ਇੱਕ ਇੱਕ ਵਕਤ ਦਾ ਡਾਕੂ ਹੈ, ਕਾਤਲ ਹੈ। ਕਮਾਲ ਦੀ ਗੱਲ, ਚੋਟੀ ਦੇ ਰਿਸ਼ੀਆਂ ਦੇ ਵਿੱਚ ਉਹ シュਮਾਰ, ਚੋਟੀ ਦੇ ਕਵੀਆਂ ਦੇ ਵਿੱਚ ਉਹ シュਮਾਰ, ਚੋਟੀ ਦੇ ਸੰਗੀਤਕਾਰਾਂ ਦੇ ਵਿੱਚ ਉਹ シュਮਾਰ। ਬ੍ਰਹਮੇ ਨੇ ਜੇ ਸੰਗੀਤ ਨੂੰ ਵੇਦਾਂ ਦੇ ਵਿੱਚ ਦਰਜ ਕੀਤਾ, ਉਸ ਸੰਗੀਤ ਨੂੰ ਆਪਣੀ ਜ਼ਬਾਨ ਨਾਲ ਪ੍ਰਗਟ ਕੀਤਾ ਬਾਲਮੇਕ ਨੇ। ਇਹਨੂੰ ਆਦੀ ਸੰਗੀਤਕਾਰ ਮੰਨਦੇ ਨੇ। ਆਦੀ ਕਵੀ ਮੰਦੇ ਨੇ। ਔਰ ਕਮਾਲ ਦੀ ਗੱਲ ਇਤਨਾ ਗਿਆਨ ਨਿਕਲਿਆ ਉਸ ਦੇ ਅੰਦਰ। ਪਰ ਕੈਦਈ ਤੇ ਕਾਤਲ ਸੀ, ਇਤੇ ਡਗੈਤ ਸੀ। ਇਤੇ ਰੋਜ਼ ਇੱਕ ਬੰਦਾ ਲੁੱਟਣਾ ਲਵੇ ਤੇ ਉਸ ਨੂੰ ਚੈਨ ਨਹੀਂ ਮਿਲਦਾ ਸੀ। ਕਤਲ ਨਾ ਕਰ ਦੇਵੇ ਉਸ ਨੂੰ ਚੈਨ ਨਹੀਂ ਮਿਲਦਾ ਸੀ। ਇੱਕ ਜਾ ਗੰਦੇ ਨਾਲ ਹਨ, ਇੱਕ ਨਾ ਸੁਤਿਆਂ ਦੇ ਉਠਾਲ। ਮੈਂ ਬਹੁਤੇ ਪ੍ਰਮਾਣ ਤੇ ਸਮ ਸੰਬੰਧ ਵਿੱਚ ਨਾ ਝੁਟਾਂਵਾ ਕਿਉਂਕਿ ਐਸਾ ਨਾ ਵੀ ਜਿਹੜੇ ਕਿਦਰ ਅੰਮ੍ਰਿਤ ਵੇਲੇ ਉੱਠਦੇ ਹਨ ਤੇ ਸੋਚੀਏ ਹੁਣ ਚਲੋ ਰੱਬ ਹੀ ਉਠਾਏਗਾ ਉਦੋਂ ਝੁਟਾਂਗੇ। ਨਹੀਂ ਉਠਣਾ। ਸਵੇਰੇ ਉੱਠਣਾ ਇੱਕ ਮਰਿਆਦ ਹੈ ਇਸ ਦੀ ਪਾਲਣਾ ਤੇ ਕਰਨੀ ਪਵੇਗੀ ਪਰ ਉਹ ਪਰਿਪੂਰਣ ਪਰਮਾਤਮਾ ਅਦਲ ਤੇ ਕਰਦਾ ਹੈ ਇਨਸਾਫ ਤੇ ਕਰਦਾ ਹੈ ਜੋ ਉਠਰੇ ਉਹ ਤੇ ਵਾਂਝਾ ਨਹੀਂ ਰਹੇਗਾ ਪਰ ਉਹ ਬਖਸ਼ਿੰਦ ਵੀ ਹੈ ਇਸ ਦੇ ਉੱਤੇ ਇੱਕ ਮੈਂ ਗਾਥਾ ਪੜੀ ਸੀ ਇੱਕ ਮਿੰਟ ਜਿਹਾ ਕਿ ਮੈਂ ਸਮਾਪਤੀ ਕਰਨਾ ਸਮਾ ਹੋ ਗਿਆ ਅੰਗੂਰਾਂ ਦਾ ਬਹੁਤ ਵੱਡਾ ਬਾਗ ਸੀ ਇੱਕ ਮਾਲਕ ਦਾ ਔਰ ਉਹਨਾਂ ਅੰਗੂਰ ਤੋੜਨ ਵਾਸਤੇ ਮਜ਼ਦੂਰ ਚਾਹੀਦੇ ਸਨ ਉਨੇ ਆਪਣੇ ਕਰਿੰਦੇ ਵੇਜੇ ਮਜ਼ਦੂਰਾਂ ਦੀ ਤਲਾਸ਼ ਤੇ ਕੁਛ ਤੇ ਸਵੇਰੇ ਸਵੇਰੇ ਆ ਗਏ ਸੂਰਜ ਉਗਦਿਆਂ ਹੀ ਆ ਗਏ ਤੋੜਨ ਲੱਗ ਪਏ ਉਸ ਜ਼ਮਾਨੇ ਦਾ ਨਿਯਮ ਕਿ ਸੂਰਜ ਨਿਕਲਿਆ ਕੰਮ ਸ਼ੁਰੂ ਕਰੋ ਸੂਰਜ ਡੁੱਬਿਆ ਕੰਮ ਖਤਮ ਕਰੋ ਕੰਮ ਸੇਕਮ 12 ਘੰਟੇ ਹੋ ਜਾਂਦੇ ਸਨ ਮਜ਼ਦੂਰੀ ਬਹੁਤ ਔਖੀ ਸੀ ਕਿਸੇ ਜ਼ਮਾਨੇ ਮਿਹਨਤ ਬਹੁਤ ਕਰਨੀ ਪੈਂਦੀ ਸੀ ਸੂਰਜ ਦੇ ਨਿਕਲਦਿਆਂ ਕਰੋ ਸੂਰਜ ਦੇ ਡੁੱਬਦਿਆਂ ਹੁਣ ਛੋੜੋ ਲੇਕਿਨ ਕੁਝ ਮਜ਼ਦੂਰ ਕਰੰਦੇ ਲੱਭ ਕੇ ਲਿਆ ਅੱਧਾ ਦਿਨ ਲੰਘ ਗਿਆ ਆਦਮੀ ਬਹੁਤ ਚਾਹੀਦੇ ਸਨ ਕੰਮ ਬਹੁਤ ਜ਼ਿਆਦਾ ਸੀ ਅੰਗੂਰ ਬਹੁਤ ਪੱਕ ਜਾਣੇ ਸਨ ਖਰਾਬ ਹੋ ਜਾਣੇ ਸਨ ਤਾਂ ਮਾਲਕ ਚਾਹੁੰਦਾ ਸੀ ਇੱਕ ਦੋ ਦਿਨਾਂ ਚ ਸਾਰੇ ਟੁੱਟ ਜਾਣੇ ਚਾਹੀਦੇ ਫਿਰ ਦਿਨ ਵਰ ਅੰਗੂਰ ਇਹ ਮਜ਼ਦੂਰ ਤੋੜ ਦੇ ਰਹੇ ਢੇਰੀਆਂ ਲੱਗ ਗਈਆਂ ਇਹ ਮਾਲਕ ਕਿਉਂਕਿ ਮੁਸਲਮਾਨ ਸੀ ਔਰ ਮੁਹੰਮਦ ਸਾਹਿਬ ਨੇ ਇਹ ਆਖਿਆ ਕਿ ਮਜ਼ਦੂਰ ਦਾ ਪਸੀਨਾ ਸੁਕੇ ਉਸ ਤੋਂ ਪਹਿਲੇ ਉਸ ਦੀ ਮਜ਼ਦੂਰੀ ਦੇ ਦੇ ਤੇ ਉਹਨਾਂ ਨੇ ਸਾਰਿਆਂ ਨੂੰ ਕਤਾਰ ਵਿੱਚ ਖੜੇ ਹੋ ਜਾਓ ਜਿਹੜੀ ਮਜ਼ਦੂਰੀ ਮੈਂ ਤੁਹਾਨੂੰ ਕਹੀਏ 2 ਦਰਮ ਉਹ ਮੈਂ ਦੇਣਾ ਦੇਣ ਲੱਗਾ ਸਭ ਨੂੰ ਦੇਣ ਲੱਗਾ ਜਦ ਸਾਰਿਆਂ ਨੂੰ 2 2 ਦਰਮ ਦਿੱਤੇ ਤੇ ਕੁਛ ਇੱਕ ਨੇ ਬਗਾਵਤ ਕਰ ਦਿੱਤੀ ਗਿਲਾ ਕਰ ਦਿੱਤਾ ਮਾਲਕ ਇਹ ਤੇ ਬੇਇਨਸਾਫੀ ਹੈ ਕਿਉਂ ਮੈਂ ਘਟ ਦਿੱਤਾ ਤੁਹਾਡੇ ਨਾਲ ਦੋ ਦਿਨ ਮਜ਼ਦੂਰੀ ਠਹਿرائی ਸੀ ਦਿਨ ਵਰਦੀ ਜੋ ਮੈਂ ਵਾਦਾ ਕੀਤਾ ਕਿਹਾ ਨਹੀਂ ਦਿੱਤਾ ਵੀ ਉਹ ਤੇ ਤੁਸੀਂ ਦਿੱਤਾ ਫਿਰ ਕਿਹੜੀ ਬੇਇਨਸਾਫੀ ਹੈ ਇਹ ਜਿਹੜੇ ਆਏ ਨੇ ਬਾਅਦ ਦੇ 6 ਅੱਧਾ ਦਿਨ ਜਿਨ੍ਹਾਂ ਨੇ ਕੰਮ ਕੀਤਾ ਇਹਨਾਂ ਨੂੰ ਵੀ ਤੁਸੀਂ ਦੋ ਦਿਨ ਤੇ ਜਿਸ ਨੇ ਸਾਰਾ ਦਿਨ ਕੰਮ ਕੀਤਾ ਉਹਨੋਂ ਵੀ ਦੋ ਦਰਮ ਹਿਸਾਬ ਦੇ ਮੁਤਾਬਕ ਉਹਨਾਂ ਦੀ ਅੱਧੀ ਮਜ਼ਦੂਰੀ ਬਣਦੀ ਹੈ ਇੱਕ ਦਰਮ ਕਹਿੰਦਾ ਠੀਕ ਹੈ ਤੁਹਾਨੂੰ ਤੁਹਾਡਾ ਹੱਕ ਮਿਲ ਗਿਆ ਕਿ ਨਹੀਂ ਕਹਿੰਨ ਸਾਡੋ ਸਾਡਾ ਹੱਕ ਮਿਲ ਗਿਆ ਇਹਨਾਂ ਨੂੰ ਵੀ ਮੈਂ ਦੋ ਦੇ ਦਿੱਤੇ ਨੇ ਮੇਰੀ ਮਰਜ਼ੀ ਇਹ ਮੇਰੀ ਮਰਜ਼ੀ ਮੇਰੇ ਕੋਲ ਜ਼ਿਆਦਾ ਹੈ ਮੈਂ ਚਾਹਾਂ ਨਾ ਇਹ ਵੀ ਦੋ ਲੈ ਜਾ ਮੇਰੀ ਮਰਜ਼ੀ ਭਾਵੇਂ ਨਿਯਮ ਪੂਰਵਕ ਤੇ ਇਹਨਾਂ ਦਾ ਇੱਕ ਦਰਮ ਬਣਦਾ ਹੈ ਅੱਧਾ ਦਿਨ ਕੰਮ ਕੀਤਾ ਪਰ ਮੈਂ ਦੋ ਦਿਨਾਂ ਮੇਰੀ ਖੁਸ਼ੀ ਮੇਰੀ ਮਰਜ਼ੀ ਉਹ ਜੋ ਜਾਗਿਆ ਹੈ ਰੋਜ਼ ਜਾਗਿਆ ਹੈ ਕਈ ਦਿਨਾਂ ਦਾ ਜਾਗਿਆ ਇਹਦਾ ਜਾਗਣਾ ਵਾਂਜਾ ਤੇ ਨਹੀਂ ਰਹੇਗਾ ਪਰ ਉਹਦੇ ਅੰਦਰ ਇਹ ਈਰਖਾ ਪੈਦਾ ਹੋ ਜਾਏ ਕਿ ਹੱਦ ਹੋ ਗਈ ਇਹ ਕਦੀ ਜਾਗਿਆ ਨਹੀਂ ਤੇ ਇਹਦੇ ਕੋਲ ਇਹ ਨਹੀਂ ਸਰੂਰ ਇਤਨੀ ਮਸਤੀ ਮੈਂ ਆਪਣੀ ਜ਼ਿੰਦਗੀ ਚ ਪੰਜ ਸੱਤ ਵਿਦਿਆਰਥੀ ਦੇਖੇ ਜੋ ਮੇਰੇ ਕੁਲ ਕੁਝ ਅਰਥ ਬੋਧ ਪੜ੍ਹਦੇ ਸਨ ਉਹਨਾਂ ਨੂੰ ਮੈਂ ਜਦ ਰੱਬੀ ਰੰਗਣ ਦੇ ਚ ਦੇਖਿਆ ਅੱਜ ਤੋਂ 12 ਸਾਲ ਪੁਰਾਣੀ ਗੱਲ ਮੇਰੇ ਮਨ ਦੇ ਚ ਈਰਖਾ ਪੈਦਾ ਹੋ ਗਈ ਮੈਂ ਕਿ ਹੱਦ ਹੋ ਗਈ ਅਸੀਂ ਤੇ ਟ੍ਰੈਫਿਕ ਪੁਲਿਸ ਦੀ ਤਰ੍ਹਾਂ ਰਹਿ ਗਏ ਜ ਹੱਥ ਦਿਖਾਉਂਦੇ ਐਂਜ ਜਾਓ ਇੱਜ ਜਾਓ ਲੰਗ ਘਰ ਪਹੁੰਚ ਗਏ ਟੀਕਾਣੇ ਤੇ ਪਹੁੰਚ ਗਏ ਉਸ ਦਿਨ ਮੈਨੂੰ ਪਤਾ ਚੱਲਿਆ ਕਿ ਧਾਰਮਿਕ ਈਰਖਾ ਵੀ ਹੁੰਦੀ ਹੈ ਸਿਰਫ ਸੰਸਾਰੀ ਈਰਖਾ ਨਹੀਂ ਧਾਰਮਿਕ ਈਰਖਾ ਵੀ ਹੁੰਦੀ ਹੈ ਉਸ ਦਿਨ ਮੈਨੂੰ ਇਸ ਦਾ ਅਨੁਭਵ ਹੋਇਆ ਕਿਉਂਕਿ ਉਹਨਾਂ ਨੂੰ ਦੇਖ ਕੇ ਮੈਨੂੰ ਈਰਖਾ ਆਈ ਮੈਂ ਕਹੱਦੋਂ ਵੀ ਪਰਦੇ ਮੇਰੇ ਕੋਲ ਸੰ ਸਿਖਾਇਆ ਮੈਂ ਸਿਰ ਖਪਾਈ ਮੈਂ ਕਰਦਾ ਰਿਹਾ ਤੇ ਰੱਬੀ ਰਸ ਦੇ ਚਲੀ ਨਾ ਗਏ ਇਹ ਪਰਮ ਆਨੰਦ ਵਣ ਗਏ ਨੇ ਮੇਰੇ ਅੰਦਰ ਈਰਖਾ ਵੀ ਜਾ ਗਈ ਗਿਲਾ ਵੀ ਜਾ ਗਿਆ ਪਰ ਇਸ ਕਹਾਣੀ ਨੇ ਮੇਰੇ ਮਨ ਨੂੰ ਸ਼ਾਂਤ ਕੀਤਾ ਨਹੀਂ ਉਹਦੀ ਬੇਪਰਵਾਹੀ ਇੱਕ ਜਾਗੰਦੇ ਨਾਲ ਹਨ ਇੱਕ ਨਾ ਸੁਤਿਆਂ ਦੇ ਉੱਤੇ ਦਾਤੀ ਸਾਹਿਬ ਸੰਧਿਆਂ ਕਿਆ ਚੱਲੇ ਤਿਸ ਨਾਲ ਇਕ ਜਾਗੰਧੇ ਨਾਲ ਹਨ ਇਕ ਨਾ ਸੁਤਿਆਂ ਦੇ ਉਠਾਲ ਉਹ ਜੋ ਇਕ ਹੈ ਕਿਸੇ ਕਰਮ ਦੇ ਬੰਧਨ ਵਿੱਚ ਨਹੀਂ ਕਿਸੇ ਧਰਮ ਦੇ ਬੰਧਨ ਵਿੱਚ ਨਹੀਂ ਉਸ ਇਕਦਾਰ ਰੰਗ ਕੀ ਹੈ ਰੂਪ ਕੀ ਹੈ ਸੁਭਾਅ ਕੀ ਹੈ ਕਿਰਦਾਰ ਕੀ ਹੈ ਆਚਾਰ ਕੀ ਹੈ ਜਿਸ ਢੰਗ ਦੀ ਵਿਆਖਿਆ ਗੁਰੂ ਨਾਨਕ ਨੇ ਕੀਤੀ ਹੈ ਜਿਸ ਬੋਲਾਂ ਚ ਕੀਤੀ ਹੈ ਉਹਨੂੰ ਕਹਿੰਦੇ ਨੇ ਮੂਲ ਮੰਤਰ ਉਹ ਇਕ ਕੀ ਹੈ ਇਸ ਦੀ ਬਾਕੀ ਵਿਆਖਿਆ ਕੱਲ ਆਪ ਜੀ ਦੇ ਸਾਹਮਣੇ ਜੋ ਹੈ ਕਰਾਂਗੇ